ਲਓ ਜੀ, ਅੱਜ ਮੈਂ ਲੈ ਕੇ ਆਈ ਹਾਂ ਬੇਸਣ ਦੀ ਬਰਫੀ। ਬੇਸਣ ਦੀ ਬਰਫੀ ਬਣਾਉਣ ਦੇ ਲਈ ਪਹਿਲਾਂ ਅਸੀਂ ਲਵਾਂਗੇ ਤਿੰਨ ਸੌ ਗ੍ਰਾਮ ਬੇਸਣ, ਡੇਢ ਸੌ ਗ੍ਰਾਮ ਦੇਸੀ ਘਿਓ ਤੇ ਢਾਈ ਸੌ ਗ੍ਰਾਮ ਖੰਡ। ਜਿੰਨਾ ਅਸੀਂ ਬੇਸਣ ਲੈਣਾ ਹੈ, ਉਹਦਾ ਅੱਧ ਆਪਾਂ ਦੇਸੀ ਘਿਓ ਲੈਣਾ ਹੈ। ਦੇਸੀ ਘਿਓ ਪਾ ਦਿੱਤਾ ਹੈ ਫਰਾਈ ਪੈਨ ਦੇ ਵਿੱਚ। ਬੇਸਣ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਗੈਸ ਨੂੰ ਔਨ ਕਰਕੇ ਬੇਸਣ ਨੂੰ ਚੰਗੀ ਤਰ੍ਹਾਂ ਭੁੰਨ ਕੇ ਆਪਾਂ ਤਿਆਰ ਕਰਨਾ ਹੈ। ਬੇਸਣ ਆਪਾਂ ਬਿਲਕੁਲ ਮੱਠੇ ਸੇਕ ਦੇ ਉੱਤੇ ਭੁੰਨਣਾ ਹੈ, ਗੈਸ ਆਪਾਂ ਤੇਜ਼ ਨਹੀਂ ਕਰਨੀ ਹੈ। ਬੇਸਣ ਜਦੋਂ ਭੁੱਜ ਹੋ ਜਾਏਗਾ, ਇਹਨੂੰ ਆਪਾਂ ਠੰਡਾ ਹੋਣ ਲਈ ਇੱਕ ਸਾਈਡ ਤੇ ਰੱਖ ਦੇਵਾਂਗੇ। ਫਿਰ ਆਪਾਂ ਚਾਸ਼ਨੀ ਤਿਆਰ ਕਰਾਂਗੇ। ਢਾਈ ਸੌ ਗ੍ਰਾਮ ਖੰਡ ਦੇ ਵਿੱਚ ਅਸੀਂ ਅੱਧਾ ਕੱਪ ਪਾਣੀ ਦਾ ਪਾ ਦੇਵਾਂਗੇ। ਜਿੰਨੀ ਖੰਡ ਹੋਏਗੀ, ਉਹਦਾ ਅੱਧ ਅਸੀਂ ਪਾਣੀ ਪਾਣਾ। ਜਦੋਂ ਚਾਸ਼ਨੀ ਥੋੜੀ ਜਿਹੀ ਚਿਪਚਿਪੀ ਹੋ ਜਾਵੇ, ਇਹਦਾ ਮਤਲਬ ਹੈ ਕਿ ਜਿਹੜੀ ਸਾਡੀ ਚਾਸ਼ਨੀ ਬਣ ਕੇ ਤਿਆਰ ਹੋ ਗਈ ਹੈ। ਤੇ ਇੱਧਰ ਬੇਸਣ ਠੰਡਾ ਕਰਕੇ, ਚਾਸ਼ਨੀ ਵੀ ਥੋੜੀ ਜਿਹੀ ਠੰਡੀ ਕਰਕੇ ਦੋਨਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ। ਗੈਸ ਆਪਾਂ ਬੰਦ ਹੀ ਰੱਖਣੀ ਹੈ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇੱਕ ਥਾਲੀ ਨੂੰ ਆਪਾਂ ਦੇਸੀ ਘਿਓ ਲਾ ਲਵਾਂਗੇ। ਉਸ ਥਾਲੀ ਦੇ ਵਿੱਚ ਆਪਾਂ ਇਹ ਵਾਲਾ ਬੇਸਣ ਸ਼ਿਫਟ ਕਰਕੇ ਚੰਗੀ ਤਰ੍ਹਾਂ ਇਹਨੂੰ ਫੈਲਾ ਦੇਵਾਂਗੇ। ਉੱਪਰੋਂ ਦੀ ਤੁਸੀਂ ਥੋੜਾ ਜਿਹਾ ਪਿਸਤਾ ਜਾਂ ਬਦਾਮ ਪਾ ਲਿਓ। ਠੰਡਾ ਹੋਣ ਤੇ ਇਹਦੇ ਪੀਸ ਕੱਟ ਲਵਾਂਗੇ। ਬਰਫੀ ਜਿਹੜੀ ਸਾਡੀ ਬਣ ਕੇ ਤਿਆਰ ਹੈ।